ਪੰਜਾਬ ਸਰਕਾਰ ਲਾਲ ਸਾਲ 2025 ਦਾ।
ਮੈਡਮ ਜੀ, ਸਾਈਡ ਤੇ ਹੋ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਨੇ ਪਰ ਪੁਲਿਸ ਸਟੇਸ਼ਨ ਦੋ ਦੋ ਨਾਕੇ ਲਾਏ ਹੈ, ਜਿਹੜੇ ਕਿ ਰਾਉਂਡ the clock ਚੱਲ ਰਹੇ ਹੈ ਤੇ ਅਸੀਂ ਵੱਧ ਤੋਂ ਵੱਧ ਪੁਲਿਸ ਫੋਰਸ ਮੋਬਿਲਾਈਜ਼ ਕੀਤੀ ਹੈ। ਸਾਨੂੰ ਮਾਨਯੋਗ ਡੀਜੀਪੀ ਪੰਜਾਬ ਸਾਹਿਬ, ਉਹਨਾਂ ਨੇ ਵੀ ਐਕਸਟਰਾ ਫੋਰਸ ਦਿੱਤੀ ਹੈ ਕਮਿਸ਼ਨਰੇਟ ਅੰਮ੍ਰਿਤਸਰ ਲਈ ਤੇ ਉਹਦੇ ਨਾਲ ਨਾਲ ਜਿਹੜੇ ਅਫਸਰਾਂ ਦਾ ਸਟਾਫ ਹੈ, ਪਰਸਨਲ ਸਟਾਫ, ਉਹਨੂੰ ਵੀ ਅਸੀਂ ਮੋਬਿਲਾਈਜ਼ ਕੀਤਾ ਹੈ। ਤੇ ਸਾਡੇ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੇ ਵਿੱਚ ਸੱਤ ਥਾਵਾਂ ਤੇ ਦੁਸਹਿਰਾ ਕੱਲ੍ਹ ਨੂੰ ਮਨਾਇਆ ਜਾਏਗਾ, 2/10/2025 ਨੂੰ। ਤੇ ਇਹਦੇ ਨਾਲ ਨਾਲ ਮੈਂ ਅਪੀਲ ਕਰੂੰਗਾ ਸ਼ਹਿਰ ਨਿਵਾਸੀਆਂ ਨੂੰ ਕਿ ਕੋਈ ਵੀ ਸ਼ੱਕੀ ਵਸਤੂ ਦਿਖੇ ਜਾਂ ਕੋਈ ਉਹਨਾਂ ਨੇ ਇਨਫੋਰਮੇਸ਼ਨ ਦੇਣੀ ਹੋਏ, ਉਹ ਸਾਡਾ ਹੈਲਪਲਾਈਨ ਨੰਬਰ ਜਿਹੜਾ 112 ਹੈ, ਉਹਦੇ ਤੇ ਦੋ, ਜਾਂ ਸਾਡੇ ਜਿਹੜੇ ਵੈਬਸਾਈਟ ਤੇ ਕੰਟਰੋਲ ਰੂਮ, ਆਪਣਾ ਪੁਲਿਸ ਸਟੇਸ਼ਨ ਤੇ ਕੰਟਰੋਲ ਰੂਮ ਦੇ ਦੂਸਰੇ ਨੰਬਰ ਹੈਗੇ ਜਾਂ ਏਸੀਪੀ ਸਾਹਿਬਾਨ ਜਾਂ ਸੀਪੀ ਸਾਹਿਬਾਨ ਜਾਂ ਡੀਸੀਪੀ ਸਾਹਿਬਾਨ ਦੇ ਨੰਬਰ ਹੈਗੇ ਆ, ਉਹਦੇ ਤੇ ਦੋ। ਇਹਦੇ ਨਾਲ ਨਾਲ ਪਬਲਿਕ ਦਾ ਕੌਨਫੀਡੈਂਸ ਬੂਸਟ ਕਰਨ ਲਈ ਅਸੀਂ ਸ਼ਹਿਰ ਦੇ ਵੱਖ-ਵੱਖ ਏਰੀਆਜ਼ ਦੇ ਵਿੱਚ ਫਲੈਗ ਮਾਰਚ ਵੀ ਆਪਣਾ ਅੱਜ ਕਰ ਰਹੇ ਹਾਂ। ਤੇ ਮੈਂ ਇੱਕ ਵਾਰੀ ਹੋਰ ਅਪੀਲ ਕਰਨਾ ਚਾਹੁੰਦਾ ਸ਼ਹਿਰ ਨਿਵਾਸੀਆਂ ਨੂੰ ਕਿ ਪ੍ਰੋਪਰ ਤੁਸੀਂ ਬੇਫਿਕਰ ਹੋ ਕੇ ਆਪਣੇ ਤਿਉਹਾਰ ਮਨਾਓ, ਪਰ ਜੇ ਤੁਹਾਨੂੰ ਕੁਝ ਸ਼ੱਕੀ ਚੀਜ਼ ਦਿਖੇ ਜਾਂ ਕੋਈ ਇਨਫੋਰਮੇਸ਼ਨ ਮਿਲੇ, ਉਹ ਸਾਨੂੰ 112 ਤੇ ਦੱਸੋ। ਧੰਨਵਾਦ।